ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਵਿਰੋਧ ਕਰਨ ਵਾਲਿਆਂ ਤੇ ਪੁਲਿਸ ਦੀ ਵੱਡੀ ਕਾਰਵਾਈ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਦੇ ਵਿੱਚ ਰਾਜ ਪੱਧਰੀ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਜਾਣਾ ਹੈ। ਤਾਂ ਪਿਛਲੇ ਦਿਨੀ ਸਿੱਖ ਜਥੇਬੰਦੀਆਂ ਵੱਲੋਂ ਜੋ ਪਿਛਲੇ ਸਮੇਂ ਦੇ ਵਿੱਚ ਬੇਅਦਬੀਆਂ ਹੋਈਆਂ ਸੀ, ਉਹਨਾਂ ਦਾ ਇਨਸਾਫ ਨਾ ਮਿਲਦਾ ਦੇਖ ਰੋਸ ਜ਼ਾਹਰ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਕਾਲੀਆਂ ਝੰਡੀਆਂ ਦਿਖਾਉਣ ਦਾ ਐਲਾਨ ਕੀਤਾ ਗਿਆ ਸੀ ਤੇ ਜਿਨ੍ਹਾਂ ਆਗੂਆਂ ਵੱਲੋਂ ਇਹ ਐਲਾਨ ਕੀਤਾ ਗਿਆ ਸੀ, ਉਹਨਾਂ ਦੀ ਫੜੋ ਫੜੋਕਤ ਸ਼ੁਰੂ ਹੋ ਚੁੱਕੀ ਹੈ। ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਖ ਪ੍ਰਚਾਰਕ ਰਣਜੀਤ ਸਿੰਘ ਵਾਂਦਰ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਉਹਨਾਂ ਨਾਲ ਸੁਣਾਉਣੇ ਆ ਸਾਡੀ ਫੋਨ ਤੇ ਕੀ ਗੱਲਬਾਤ ਹੋਈ ਅਤੇ ਕਿਸ ਤਰ੍ਹਾਂ ਪੁਲਿਸ ਵੱਲੋਂ ਉਹਨਾਂ ਨੂੰ ਲਿਆ ਗਿਆ ਸੀ ਹਿਰਾਸਤ ਦੇ ਵਿੱਚ। ਸੁਣੋ ਤੁਸੀਂ ਉਹਨਾਂ ਦੀ ਜ਼ੁਬਾਨੀ। ਤਾਂ ਸਾਡੇ ਨਾਲ ਰਣਜੀਤ ਸਿੰਘ ਵਾਂਦਰ ਜੀ ਜੁੜੇ ਨੇ। ਵਾਂਦਰ ਸਾਹਿਬ, ਅੱਜ ਤੁਹਾਨੂੰ ਦੱਸਿਆ ਜਾ ਰਿਹਾ ਕਿ ਹਿਰਾਸਤ ਵਿੱਚ ਲਿਆ ਗਿਆ, ਕੀ ਹੈਗਾ ਸਾਰਾ ਪੂਰਾ ਮਾਮਲਾ?
ਮਾਣਯੋਗ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅੱਜ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ, ਜੋ 1947 ਦੇ ਵਿੱਚ ਸਾਡੇ ਗਲ ਗੁਲਾਮੀ ਪੈ ਗਈ। ਕੱਲ੍ਹ ਨੂੰ 15 ਅਗਸਤ ਨੂੰ ਮੁੱਖ ਮੰਤਰੀ ਸਾਹਿਬ ਫਰੀਦਕੋਟ ਝੰਡਾ ਲਹਿਰਾਉਣ ਜਾ ਰਹੇ ਆ। ਅਸੀਂ ਇਸ ਜ਼ਿਲ੍ਹੇ ਦੇ ਵਿੱਚ ਜਦੋਂ 15 ਦੇ ਵਿੱਚ ਬੇਅਦਬੀ ਹੋਈ ਸੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਸ ਸਮੇਂ ਤੋਂ ਲੈ ਕੇ ਸੰਘਰਸ਼ ਲੜ ਰਹੇ ਸੀ। ਇਹੀ ਮੁੱਖ ਮੰਤਰੀ ਸਾਹਿਬ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆ ਕੇ ਇੱਥੇ ਸੰਗਤਾਂ ਦੇ ਨਾਲ ਵਾਅਦੇ ਕੀਤੇ ਸੀ ਵੀ ਮੈਂ ਇਨਸਾਫ ਦੇਊਂਗਾ। ਪਹਿਲਾਂ ਵਾਲੀਆਂ ਸਰਕਾਰਾਂ ਨੇ ਮਤਲਬ ਇਨਸਾਫ ਨਹੀਂ ਦਿੱਤਾ। ਤੇ ਇਹਨਾਂ ਦੇ ਮਤਲਬ 92 ਐਮਐਲਏ ਬਣੇ। ਤੇ ਕੰਵਰ ਵਿਜੇ ਪ੍ਰਤਾਪ ਸਿੰਘ, ਜਿਹਨੇ ਸਾਰੀ ਰਿਪੋਰਟ ਬਣਾਈ ਸੀ, ਉਹਨੂੰ ਨਾ ਵਿਧਾਨ ਸਭਾ ਦੇ ਵਿੱਚ ਟਾਈਮ ਦਿੱਤਾ ਬੋਲਣ ਦਾ ਤੇ ਨਾ ਉਹਦੀ ਸੁਣੀ ਗਈ ਤੇ ਉਲਟਾ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਤੇ ਅਸੀਂ ਉਹੀ ਗੱਲਾਂ ਨੂੰ ਲੈ ਕੇ ਵੀ 10 ਸਾਲ ਹੋ ਗਏ ਐ ਵੀ ਇਸ ਕੇਸ ਦਾ ਨਿਬੇੜਾ ਕਿਉਂ ਨਹੀਂ ਕੀਤਾ ਜਾਂਦਾ, ਕਿਉਂ ਨਹੀਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ। ਉਲਟਾ ਇਸ ਕੇਸ ਨੂੰ ਚੰਡੀਗੜ੍ਹ ਸ਼ਿਫਟ ਕੀਤਾ ਗਿਆ। ਨਾ ਤਾਂ ਜਿਹੜੇ ਪੀੜਤ ਸੀ, ਸ਼ਹੀਦ ਹੋਏ ਐ ਮੁੰਡੇ, ਉਹਨਾਂ ਨੂੰ ਪਰਿਵਾਰਾਂ ਨੂੰ ਇਨਸਾਫ ਮਿਲਿਆ। ਉਹੀ ਮੰਗਾਂ ਨੂੰ ਲੈ ਕੇ ਅਸੀਂ ਇਹਦਾ ਘਿਰਾਓ ਕਰਨਾ ਸੀ, ਕਾਲੇ ਝੰਡੇ ਲੈ ਕੇ ਵਿਰੋਧ ਕਰਨਾ ਸੀ ਭਗਵੰਤ ਮਾਨ ਦਾ। ਮੰਗ ਪੱਤਰ ਵੀ ਅਸੀਂ ਲਿਖਿਆ ਸੀ, ਪਰ ਅੱਜ ਸੁਬਾਹ ਹੀ ਸਾਨੂੰ ਇਹਨਾਂ ਨੇ ਗੁਰਦੁਆਰਾ ਸਾਹਿਬ, ਮੈਂ ਆ ਰਿਹਾ ਸੀ ਘਰ ਦੇ ਵਿੱਚੋਂ ਨਿਕਲ ਕੇ, ਅਸੀਂ ਕਿਤੇ ਜਾਣਾ ਸੀ ਕਿਤੇ ਪ੍ਰੋਗਰਾਮ ਤੇ, ਤੇ ਸਮਾਲਸਰ ਥਾਣਾ ਤੇ ਬਾਘਾ ਪੁਰਾਣਾ ਪੁਲਿਸ ਨੇ ਸਾਨੂੰ ਇੱਥੋਂ ਗ੍ਰਿਫਤਾਰ ਕੀਤਾ। ਇਹ ਗੈਰ ਕਾਨੂੰਨੀ ਹੈ, ਧਾਰਾ 14, 19, 21 ਦੀ ਉਲੰਘਣਾ ਹੈ।
ਜਦ ਕਿ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਵੀ ਤੁਸੀਂ ਆਪਣਾ ਪ੍ਰੋਟੈਸਟ ਕਰ ਸਕਦੇ ਆ, ਆਪਣੀਆਂ ਮੰਗਾਂ ਰੱਖ ਸਕਦੇ ਆ, ਤੇ ਅਸੀਂ ਜਿਹੜੀ ਸਰਕਾਰ ਹੈ ਉਸੇ ਕੋਲ ਹੀ ਅਸੀਂ ਜਿਹੜਾ ਉਹਨਾਂ ਨੂੰ ਕਹਿਣਾ ਵੀ ਆਹ ਸਾਡੀਆਂ ਮੰਗਾਂ, ਤੇ ਇਹ ਸਾਰਾ ਸੈਂਟਰ ਦੇ ਨਾਲ ਰਲ ਕੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਹੈ। ਇੱਥੇ ਸਾਡਾ ਕੋਈ ਦੇਸ਼ ਨਹੀਂ, ਸਾਡੇ ਨਾਲ ਜ਼ਬਰ ਜ਼ੁਲਮ, ਬੰਦੀ ਸਿੰਘ ਨਹੀਂ ਰਿਹਾ ਕੀਤੇ ਜਾ ਰਹੇ, ਇਹ ਸਾਰਾ ਕੁਝ ਸਾਡੇ ਨਾਲ ਹੋ ਰਿਹਾ।
ਨਹੀਂ, ਇਹਦੇ 'ਚ ਅੱਜ ਜਦੋਂ ਸੁਬਾਹ ਪੁਲਿਸ ਆਈ ਹੈ, ਉਹਨਾਂ ਨੇ ਤੁਹਾਨੂੰ ਕਿਹਾ ਨਹੀਂ ਵੀ ਤੁਸੀਂ ਵਿਰੋਧ ਨਾ ਕਰੋ ਜਾਂ ਤੁਹਾਡੀ ਗੱਲਬਾਤ ਕਰਾ ਦਾਂਗੇ, ਸਿਰਫ ਤੁਹਾਨੂੰ ਨਾਲ ਹੀ ਲੈ ਗਏ ਤੁਹਾਨੂੰ?
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਹੱਕ ਹੈ ਵੀ ਸਾਡਾ ਮੰਗ ਪੱਤਰ ਦਵਾਓ ਜਾਂ ਸਾਡੀ ਗੱਲ ਕਰਾਓ ਉਹਨਾਂ ਨਾਲ।
ਹਾਂ।
ਉਸ ਤੇ ਜਦੋਂ ਸੰਘਰਸ਼ ਸਾਰਿਆਂ ਦਾ ਸਾਂਝਾ ਸੀ, ਉਸ ਸਮੇਂ ਭਗਵੰਤ ਮਾਨ ਆ ਕੇ ਸਾਰੀ ਗੱਲ ਅਸੀਂ ਕਿਹਾ ਸੀ ਵੀ ਅਸੀਂ ਉਹਨੂੰ ਐਂ ਕੀਤਾ ਸੀ ਉੱਥੇ, ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਤੇ ਸਾਨੂੰ ਕਹਿ ਕੇ ਵੀ ਤੁਹਾਡੀ ਗੱਲ ਕਰਾਉਣੀ ਹੈ, ਤੇ ਪਰ ਉਸ ਤੋਂ ਬਾਅਦ ਸਾਨੂੰ ਸਮਾਲਸਰ ਥਾਣੇ ਦੇ ਵਿੱਚ ਰੱਖਿਆ ਹੋਇਆ।
ਹਾਂ, ਤੁਹਾਨੂੰ ਇਕੱਲਿਆਂ ਨੂੰ ਕੀਤਾ ਗਿਆ ਕਿ ਤੁਹਾਡੇ ਨਾਲ ਹੋਰ ਵੀ ਕੋਈ ਤੁਹਾਡੇ ਸਾਥੀ ਨੇ?
ਸਾਡੇ ਸਾਥੀ ਹੋਰ ਵੀ ਸੀ, ਰਪੂਸ ਹੋ ਗਏ ਆ, ਤੇ ਅਸੀਂ ਪ੍ਰੋਗਰਾਮ ਆ ਜਿਹੜਾ ਉਹ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਕਰਨ ਦੀ, ਤੇ ਹੋਰ ਵੀ ਸਾਡੇ ਸਿੰਘਾਂ ਦੇ ਉੱਤੇ ਜਿਹੜੇ ਸੀ ਸਾਡੇ ਗਰੁੱਪ ਦੇ, ਉਹਨਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਆ।
ਜਾਣੀ ਕਿ ਤੁਸੀਂ ਕਹਿਣਾ ਕਿ ਕੋਈ ਨਾ ਕੋਈ ਸਾਥੀ ਤੁਹਾਡੇ ਵਿਰੋਧ ਕਰਨਗੇ ਤੇ ਆਪਦਾ ਜਿਹੜਾ ਰੋਸ ਜ਼ਾਹਰ ਕਰਨਗੇ। ਅਗਲਾ ਕੋਈ ਸੰਘਰਸ਼ ਦਾ ਕੋਈ ਕੀਤਾ ਗਿਆ ਤੁਹਾਡੇ ਵੱਲੋਂ, ਜਿਵੇਂ ਤੁਹਾਨੂੰ ਥਾਣੇ 'ਚ ਰੱਖਿਆ ਗਿਆ ਤੇ ਤੁਹਾਨੂੰ ਮਿਲਣ ਦਿੱਤਾ ਗਿਆ, ਬਾਕੀ ਸਾਥੀਆਂ ਨਾਲ ਕੋਈ ਗੱਲਬਾਤ ਰਾਬਤਾ ਕਾਇਮ ਕੀਤਾ ਤੁਸੀਂ ਕੋਈ?
ਅਸੀਂ ਤਾਂ ਪਹਿਲਾਂ ਤੋਂ ਲੜਦੇ ਆਏ ਹਾਂ ਤੇ ਲੜਦੇ ਰਵਾਂਗੇ। ਸਰਕਾਰਾਂ ਭਾਵੇਂ ਕੁਝ ਕਰ ਲੈਣ, ਜ਼ਬਰ ਜ਼ੁਲਮ ਕਰ ਲੈਣ, ਭਾਵੇਂ ਗ੍ਰਿਫਤਾਰ ਕਰ ਲੈਣ, ਤੇ ਅਸੀਂ ਆਪਦਾ ਸੰਘਰਸ਼ ਆ ਜਿਹੜਾ ਉਹ ਜਾਰੀ ਰੱਖਾਂਗੇ ਜੀ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਠੀਕ ਹੈ।